ਗਜ ਜਾਉ ਸਹਾਇ।
ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ।
ਨਾਨਕ ਸਭ ਕਿਛ ਤੁਮਰੇ ਹਾਥ ਮੈਂ, ਤੁਮਰੀ ਹੋਤ ਸਹਾਇ।
ਗੁਰਦੁਆਰਾ ਸ਼੍ਰੀ ਗੁਰੂ ਨਾਨਕ ਹਨੂੰਮਾਨਗੜ੍ਹ ਜੰਕਸ਼ਨ ਵਾਰਡ ਨੰਬਰ 2 ਔਰ 3 ਦੇ ਵਿਚਾਲੇ ਸਥਿਤ ਹੈ। ਹਨੂੰਮਾਨਗੜ੍ਹ ਜੰਕਸ਼ਨ ਵਿੱਚ ਇਹ ਗੁਰਦੁਆਰਾ ਹੈ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਯੰਤੀ, ਜਿਹੜਾ ਗੁਰਪੁਰਬ ਪ੍ਰਕਾਸ਼ ਉਤਸਵ ਜਿਹਨੂੰ ਕਹਿੰਦੇ ਆ, ਉਹਨੂੰ ਮੁੱਖ ਰੱਖਦੇ ਹੋਏ 3 ਦਿਨਾਂ ਤੋਂ ਅਖੰਡ ਪਾਠ ਚੱਲ ਰਿਹਾ ਸੀ, ਉਹਦਾ ਅੱਜ ਭੋਗ ਪਾਇਆ ਗਿਆ ਅਤੇ ਭੋਗ ਪਾਉਣ ਤੋਂ ਬਾਅਦ ਫਿਰ ਜਿੱਥੇ ਇੱਕ ਪਾਸੇ ਲੰਗਰ ਦੀ ਤਿਆਰੀ ਸੀ ਤੇ ਦੂਸਰੇ ਪਾਸੇ ਫਿਰ ਸੰਗਤ ਦੇ ਨਾਲ ਫਿਰ ਵਿਚਾਰ ਵਟਾਂਦਰਾ ਕਰਨ ਵਾਸਤੇ, ਸ਼ਬਦ ਕੀਰਤਨ ਨਾਲ ਜੋੜਨ ਵਾਸਤੇ ਅਤੇ ਧਰਮ ਪ੍ਰਚਾਰ ਵਾਸਤੇ ਇੱਥੇ ਰਾਗੀ ਸਿੰਘਾਂ ਨੇ ਆ ਕੇ ਆਪਣੇ ਪ੍ਰਵਚਨਾਂ ਨਾਲ ਇੱਥੇ ਜਿਹੜੀਆਂ ਸੰਗਤਾਂ ਆਈਆਂ ਸੀ ਉਹਨਾਂ ਨੂੰ ਨਿਹਾਲ ਕਰਨ ਦਾ ਕੰਮ ਵੀ ਇਸ ਕੀਤੇ ਉਸ ਉੱਤੇ ਉਪਰਾਲਾ ਇਸ ਸਮੇਂ ਇਹ ਕੀਤਾ ਗਿਆ ਹੈ। ਅੱਜ ਦਾ ਜਿਹੜਾ ਇਹ ਉਪਰਾਲਾ ਕਰਕੇ ਪ੍ਰੋਗਰਾਮ ਕੀਤਾ ਗਿਆ ਨਈ ਖੁਣਜਾ ਹਨੂੰਮਾਨਗੜ੍ਹ ਜੰਕਸ਼ਨ ਵਿੱਚ, ਇਸ ਗੁਰਦੁਆਰੇ ਦੀ ਤਰਫੋਂ ਅਤੇ ਸਾਧ ਸੰਗਤ ਨੇ ਮਿਲ ਕੇ ਇੱਥੇ ਬੜੇ ਉਤਸ਼ਾਹ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੇ ਜਯੰਤੀ ਹੈ, ਉਹਦਾ ਜਿਹੜਾ ਪ੍ਰਕਾਸ਼ ਉਤਸਵ ਹੈ, ਉਹਨੂੰ ਮਨਾਉਣ ਦਾ ਇੱਥੇ ਉਪਰਾਲਾ ਵੀ ਕੀਤਾ ਹੈ। ਚਲੋ ਤੁਹਾਨੂੰ ਕੁਛ ਇਸ ਕਾਰਜਕ੍ਰਮ ਦੀਆਂ ਝਲਕੀਆਂ ਵੀ ਦਿਖਾ ਦਿੰਦੇ ਹਾਂ। ਧੰਨ ਧੰਨ ਬਾਬਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ 20 ਰੁਪਈਆਂ ਦਾ ਜਿਹੜਾ ਲੰਗਰ ਸ਼ੁਰੂ ਕੀਤਾ ਸੀ, ਉਸ ਵਕਤ ਇਹ ਸੋਚ ਕੇ ਸ਼ੁਰੂ ਕੀਤਾ ਸੀ ਕਿ ਸਿੱਖ ਸੰਗਤ ਕਿਸੇ ਵੀ ਸ਼ਖਸ ਨੂੰ ਜਿਹੜਾ ਗੁਰਦੁਆਰੇ ਪਹੁੰਚ ਜਾਂਦਾ ਹੈ, ਉਹਨੂੰ ਭੁੱਖਾ ਨਹੀਂ ਰਹਿਣ ਦਊਗਾ, ਉਹਨੂੰ ਭੁੱਖਾ ਨਹੀਂ ਸੌਣ ਦਊਗਾ। ਉਸ 20 ਰੁਪਈਆਂ ਦਾ ਜਿਹੜਾ ਲੰਗਰ ਸ਼ੁਰੂ ਕੀਤਾ, ਅੱਜ ਉਹ ਦੇਸ਼ ਵਿਦੇਸ਼ ਅਤੇ ਪੂਰੇ ਇੰਡੀਆ ਦੇ ਜਿੱਥੇ ਵੀ ਗੁਰਦੁਆਰੇ ਬਣੇ ਹੋਏ ਹਨ, ਉੱਥੇ ਇਹ ਚੱਲਦਾ ਤੁਹਾਨੂੰ ਦਿਖਦਾ ਹੈ। ਇਸੇ ਦਾ ਉਪਰਾਲਾ ਕਰਦੇ ਹੋਏ ਹਨੂੰਮਾਨਗੜ੍ਹ ਜੰਕਸ਼ਨ ਵਾਰਡ ਨੰਬਰ 2-3 'ਚ ਜਿਹੜਾ ਗੁਰਦੁਆਰਾ ਹੈ, ਉੱਥੇ ਲੰਗਰ ਵੀ ਇੱਥੇ ਸੰਗਤਾਂ ਨੇ ਆ ਕੇ ਤਿਆਰ ਕੀਤਾ ਅਤੇ ਲੰਗਰ ਅਟੂਟ ਇੱਥੇ ਇਸ ਗੁਰਦੁਆਰੇ ਦੇ ਪਰਿਸਰ ਵਿੱਚ ਅਟੂਟ ਵਰਤਿਆ ਹੈ। ਦੀਵਾਨ ਜਦੋਂ ਸਜੇ ਤੇ ਇੱਥੇ ਅਲੱਗ-ਅਲੱਗ ਰਾਗੀ ਜਿਹੜੇ ਕਿ ਧਰਮ ਪ੍ਰਚਾਰ ਕਰਦੇ ਹਨ, ਉਹਨਾਂ ਨੇ ਇੱਕ ਤਰ੍ਹਾਂ ਧਰਮ ਦਾ ਰੰਗ ਵਿਖੇਰਨ ਦਾ ਕੰਮ ਕੀਤਾ ਅਤੇ ਜੋ ਸਾਧ ਸੰਗਤ ਇੱਥੇ ਆਈ ਸੀ, ਉਹਨਾਂ ਸਾਰਿਆਂ ਨੂੰ ਧਰਮ ਨਾਲ ਜੁੜ ਕੇ ਅਤੇ ਨਸ਼ਿਆਂ ਤੋਂ ਦੂਰ ਰਹਿ ਕੇ ਅਤੇ ਜੋ ਆਪਾਂ ਘਿਰਣਾ ਔਰ ਕ੍ਰੋਧ ਪੈਦਾ ਕਰਦੇ ਹਾਂ ਮਨ ਵਿੱਚ, ਉਹਨੂੰ ਛੱਡਣ ਵਾਸਤੇ ਇੱਥੇ ਉਪਦੇਸ਼ ਵੀ ਦਿੱਤਾ। ਚਲੋ ਫਿਰ ਤੁਹਾਨੂੰ ਕੁਛ ਰੰਗਾਂ ਦੇ ਰੰਗੋਂ ਵਿੱਚੋਂ ਕੁਛ ਕੱਢ ਕੇ ਇਹ ਦੀਵਾਨ ਵਿੱਚ ਜਿਹੜੇ ਰਾਗੀ ਸਿੰਘਾਂ ਨੇ ਇੱਥੇ ਆ ਕੇ ਦੀਵਾਨ ਸਜਾਇਆ, ਸ਼ਬਦ ਕੀਰਤਨ ਕੀਤਾ, ਉਹਦੀਆਂ ਝਲਕੀਆਂ ਵੀ ਸੁਣਾ ਦਿੰਦੇ ਹਾਂ।
ਅੰਤਰ ਜਾਮੀ।
ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ।
ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ।
ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਾਖਾ ਏਕ। ਉਠਤ ਸੁਖੀਆ ਬੈਠਤ ਸੁਖੀਆ,
ਤਤ ਸੁਖੀਆ ਬੈਠਤ ਸੁਖੀਆ।
ਉਠਤ ਸੁਖੀਆ ਬੈਠਤ ਸੁਖੀਆ,
ਉਠਤ ਸੁਖੀਆ ਬੈਠਤ ਸੁਖੀਆ।
ਪਉ ਨਹੀਂ ਲਾਗੈ ਜੈਸੇ ਬੁਝੀਆ।
ਪਉ ਨਹੀਂ ਲਾਗੈ ਜੈਸੇ ਬੁਝੀਆ।
ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ। ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ
ਅੰਤਰ ਜਾਮੀ।
ਬਾਬਾ, ਇੱਕ ਬਾਬਾ, ਅਕਾਲ ਰੂਪ ਮਰਦਾਨਾ। ਇੱਕ ਬਾਬਾ, ਇੱਕ ਬਾਬਾ।
ਫਿਰ ਬਾਬਾ ਗਿਆ ਬਗਦਾਦ ਨੂੰ, ਬਾਹਰ ਜਾਏ ਕੀਆ ਅਸਤਾਨਾ।
ਤੈਨੂੰ ਰੋਗ ਦੀ ਸਾਰ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ। ਤੈਨੂੰ ਰੋਗ ਦੀ ਸਾਰ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ।
ਤੈਨੂੰ ਰੋਗ ਦੀ ਸਾਰ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ। ਤੈਨੂੰ ਰੋਗ ਦੀ ਸਾਰ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ।
ਤੈਨੂੰ ਰੋਗ ਦੀ ਸਾਰ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ। ਤੈਨੂੰ ਰੋਗ ਦੀ ਸਾਰ ਨਾ ਕੋਈ, ਵੈਦਾ ਮੇਰੀ ਬਾਂਹ ਛੱਡ ਦੇ। ਤੈਨੂੰ ਰੋਗ ਦਾ ਪਤਾ ਹੀ ਨਹੀਂ ਜਿਹੜਾ ਮੈਨੂੰ ਲੱਗਿਆ, ਮੇਰੀ ਬਾਂਹ ਛੱਡ। ਜਦੋਂ ਮਹਾਰਾਜ ਨੇ ਨਿਗਾਹ ਮਾਰੀ ਨਾ, ਤੇ ਵੈਦ ਨੇ ਵੀ ਹੱਥ ਜੋੜ ਲਏ, ਕਹਿੰਦੇ ਇਹਨੂੰ ਕੋਈ ਰੋਗ ਨਹੀਂ, ਇਹਨੂੰ ਤਾਂ ਰੋਗ ਲੱਗਿਆ, ਇਹ ਰੱਬ ਦੇ ਨਾਮ 'ਚ ਰੰਗਿਆ ਹੋਇਆ ਬਸ। ਫਿਰ ਉੱਥੇ ਮਹਾਰਾਜ ਨੇ ਬੜੀਆਂ ਖੇਡਾਂ ਵਰਤਾਈਆਂ। ਹੁਣ
ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਉਹ ਤੱਤੀ ਵਾ ਵੀ ਲੱਗਣ ਨਾ ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ।
ਹਾਂਜੀ, ਤਾਤੀ ਵਾਉ ਨ ਲੱਗਈ, ਪਾਰ ਬ੍ਰਹਮ ਸ਼ਰਨਾਈ। ਜੋ ਗਿਰਦ ਹਮਾਰੇ ਰਾਮ, ਮਾਰ ਦੁੱਖ ਲਗੇ ਨਾ ਭਾਈ। ਚਾਹੁੰਦੇ ਨੇ ਦਾਤਾ ਤੇ ਭਗਤ ਸੂਰਮਾ।
ਜਿੰਨੇ ਜਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ। ਜਿੰਨੇ ਜਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ। ਜਿੰਨੇ ਜਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ। ਜਿੰਨੇ ਜਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ।
ਤਿੰਨੇ ਜਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ। ਤਿੰਨੇ ਜਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ।
ਜਿੰਨੇ ਜਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ। ਜਿੰਨੇ ਜਗ ਜਿਉਂਦੇ ਨੇ ਦਾਤਾ ਤੇ ਭਗਤ।